ਉਹਨੂੰ ਹੰਕਾਰ ਕਾਹਦਾ? ਪ੍ਰਭਤਾ ਦਾ, ਮਾਣ ਵਡਿਆਈਆਂ ਦਾ, ਵੀ ਮੇਰੀ ਸਰਕਾਰ ਤੇ ਚੱਲਦੀ ਹੈ। ਇੱਥੇ ਕਿਸੇ ਦੀ ਐਮਐਲਏ ਨਾਲ ਗੱਲ ਹੁੰਦੀ ਹੋਵੇ, ਦਸ ਬੰਦਿਆਂ ਦੀਆਂ ਮੋਚਾਂ ਕੱਢਦਾ ਫਿਰਦਾ। ਕਿਆ ਕਰਨਾ ਏਦਾਂ ਤੈਨੂੰ? ਕਾਹਦੀਆਂ ਕਾਹਦੀਆਂ ਮੋਚਾਂ ਕੱਢਦਾ? ਜਿੱਦਣ ਅਗਲੇ ਦੇ ਅੜਿੱਕੇ ਚੜਿਆ, ਜਿੱਦਣ ਉਹਨੇ ਕੱਢਣੀ, ਫਿਰ ਚੀਕਾਂ ਨਾ ਮਾਰਿਓ। ਕਿਉਂ? ਕਿਉਂਕਿ ਮਹਾਰਾਜ ਕਹਿੰਦੇ ਆ ਹਰਜੂ ਹੰਕਾਰ ਨਾ ਪਾਵੇ। ਸਤਿਗੁਰ ਕਹਿੰਦੇ ਆ ਮਾਇਆ ਕੀ ਸੋਭਾ ਚਾਰ ਦਿਹਾੜੇ, ਜਾਂਦੀ ਬਿਲਮ ਨਾ ਹੋਏ। ਇਹ ਨੋਟਾਂ ਤੇ ਵੋਟਾਂ ਦੀ ਸੋਭਾ ਚਾਰ ਦਿਨ ਦੀ ਹੈ। ਅੱਜ ਅੱਜ ਰੋਬ ਚਲਾਉਂਦੇ ਆ, ਪਤਾ ਨਹੀਂ ਕਿਹੜਾ ਸਮਾਂ ਆਣਾ ਜੇਲ੍ਹ 'ਚ ਬੈਠਣਾ, ਬੈਠਦੇ ਨਹੀਂ ਆ। ਇਹਨਾਂ ਚੀਜ਼ਾਂ ਦਾ ਕਾਹਦਾ ਹੰਕਾਰ? ਇਸ ਕਰਕੇ ਜੇ ਰੱਬ ਨੇ ਕਿਤੇ ਰਾਜ ਦਿੱਤਾ ਹੈ ਤਾਂ ਉਹਨੂੰ ਨਿਮਾਣੇ ਬਣ ਕੇ ਸਤਿਗੁਰ ਦੀ ਸੇਵਾ ਦਿੱਤੀ ਹੋਈ ਸਮਝ ਕੇ ਸਮਾਜ ਦੀ ਸੇਵਾ ਕਰੀਏ। ਤਪੋ ਰਾਜ ਨਹੀਂ ਰਾਜੋ ਨਰਕ, ਇਹ ਤਾਂ ਫਿਰ ਮੋਹਰੇ ਲਿਖਿਆ ਹੋਇਆ ਨਾ, ਤਪ ਕਰਕੇ ਰਾਜ ਮਿਲਦਾ ਤੇ ਰਾਜ ਕਰਕੇ ਨਰਕ ਮਿਲਦਾ।
ਨਰਕ
ਜਦੋਂ ਕੁੱਟਿਆ ਜਾਵੇਗਾ, ਜਦੋਂ ਆਪਣੇ ਹੱਕ ਮੰਗਣ ਵਾਲਿਆਂ ਨੂੰ ਕੁੱਟਿਆ ਜਾਵੇਗਾ, ਕਿੱਡਾ ਵੱਡਾ ਧੱਕਾ, ਨਜਾਇਜ਼ ਪਰਚੇ ਕਰਨੇ ਹੁੰਦੇ ਨਹੀਂ। ਆ ਜਾਗਦੀ ਮਿਸਾਲ ਆ ਤੁਹਾਡੇ ਸਾਹਮਣੇ ਹੁਣ ਵੀ ਨਜਾਇਜ਼ ਤੰਗ ਕਰਨਾ ਕਿੱਥੇ ਦਾ। ਮੈਂ ਤਾਂ ਕਹਿੰਦਾ ਹੁੰਨਾ, ਰਾਜਿਆ ਕਿਉਂ ਪਾਪ ਕਮਾਉਣਾ ਏ, ਰਾਜਿਆ ਰਾਜ ਸਦਾ ਨਹੀਂ ਰਹਿਣਾ। ਪਾਪ ਕਮਾਉਣਾ ਏ ਰਾਜਿਆ ਰਾਜ ਸਦਾ ਨਹੀਂ ਰਹਿਣਾ।
ਕਿਉਂ ਪਾਪ ਕਮਾਉਣਾ ਏ ਰਾਜਿਆ ਰਾਜ ਸਦਾ ਨਹੀਂ ਰਹਿਣਾ।
ਕਿਉਂ ਪਾਪ ਕਮਾਉਣਾ ਏ ਰਾਜਿਆ ਰਾਜ ਸਦਾ ਨਹੀਂ ਰਹਿਣਾ।
ਕਿਉਂ ਪਾਪ ਕਮਾਉਣਾ ਏ ਰਾਜਿਆ ਰਾਜ ਸਦਾ ਨਹੀਂ ਰਹਿਣਾ। ਪਾਪ ਕਮਾਉਣਾ ਏ ਰਾਜਿਆ ਰਾਜ ਸਦਾ ਨਹੀਂ ਰਹਿਣਾ।
ਕਿਉਂ ਪਾਪ ਕਮਾਉਣਾ ਏ ਰਾਜਿਆ ਰਾਜ ਸਦਾ ਨਹੀਂ ਰਹਿਣਾ। ਪਾਪ ਕਮਾਉਣਾ ਏ ਰਾਜਿਆ ਰਾਜ ਸਦਾ ਨਹੀਂ ਰਹਿਣਾ।
ਕਿਉਂ ਪਾਪ ਕਮਾਉਣਾ ਏ ਰਾਜਿਆ ਰਾਜ ਸਦਾ ਨਹੀਂ ਰਹਿਣਾ। ਕਿਉਂ ਪਾਪ ਕਮਾਉਣਾ ਏ ਰਾਜਿਆ
ਰਾਜ ਸਦਾ ਨਹੀਂ ਰਹਿਣਾ। ਕਿਉਂ ਪਾਪ ਕਮਾਉਣਾ ਏ ਰਾਜਿਆ ਰਾਜ ਸਦਾ ਨਹੀਂ ਰਹਿਣਾ। ਪਾਪ ਕਮਾਉਣਾ ਏ ਰਾਜਿਆ ਰਾਜ ਸਦਾ ਨਹੀਂ ਰਹਿਣਾ।
ਅੱਜ ਜਹਾਂਗੀਰ ਪਾਪ ਕਮਾਉਂਦਾ ਹੈ ਤੇ ਜਹਾਂਗੀਰ ਦਾ ਇੱਕ ਜਿਹੜਾ ਖਜ਼ਾਨੇ ਦਾ ਮੰਤਰੀ।